ਕੁਝ ਨਹੀਂ, ਕੁਝ ਨਹੀਂ।
ਕਿੱਦਾਂ?
ਕਹਿੰਦਾ ਕਾਰ ਦੀ ਫੋਟੋ ਵਿਖਾਓ।
ਨਹੀਂ, ਇਹਨੂੰ ਕਹਿਣਾ, ਇਹਨੂੰ ਕਹਿਣਾ।
ਆਪਾਂ ਨਹੀਂ ਬਣ ਗਈ, ਬਣ ਗਈ, ਬਣ ਗਈ ਬਾਬਾ ਜੀ।
ਘੰਟੀ ਕਿੱਥੇ ਆ?
ਨਹੀਂ ਨਹੀਂ ਨਹੀਂ, ਏਦਾਂ।
ਇੱਥੇ। ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰ ਭੈਣ ਭਰਾਵਾਂ ਨੂੰ। ਸੋ ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੋਗ ਵਿੱਚ। ਹੁਣ ਚੱਲਾਂ ਮੈਂ ਕਿਸੇ ਦੇ ਪੱਗ ਬੰਨਣ, ਇਹਨਾਂ ਦੇ ਰਿਸ਼ਤੇਦਾਰਾਂ ਦੇ ਪੱਗ ਬੰਨਣੀ ਆ, ਉਹ ਬੰਨ ਕੇ ਫਿਰ ਆਪਾਂ ਆਪਣੀ ਤਿਆਰੀ ਕਰਾਂਗੇ। ਉਹ ਵੀਡੀਓ 'ਚ ਲਾਸਟ ਤੱਕ ਜਰੂਰ ਬਣੇ ਰਹੋ, ਮਜ਼ਾ ਆਊਗਾ ਅੱਜ। ਸੋ ਬਣੇ ਰਹੋ ਲਾਸਟ ਤੱਕ ਵਲੋਗ 'ਚ, ਬਹੁਤ ਨਜ਼ਾਰਾ। ਧੱਕ ਪਾ ਕੇ ਰੱਖਣੀ ਹੈ ਧੱਕ।
ਅਰੇ ਬੱਸ ਕਰ ਭਾਈ।
ਅੱਜ ਫੈਰ, ਅੱਜ ਇਹਨਾਂ ਦੇ ਘਰ ਫੈਰ ਚੱਲਣਗੇ, ਫੈਰ ਗੁੜ।
ਆ ਗਿਆ, ਇੱਕ ਮਿੰਟ।
ਲੋ ਜੀ, ਇੱਕ ਤੇ ਦਮਾਲਾ ਬੰਨ ਕੇ, ਇੱਕ ਜਣੇ ਤੇ ਪੱਗ ਬੰਨ ਕੇ, ਤੇ ਆਪਣਾ ਟਾਈਮ ਹੋ ਗਿਆ ਚਾਹ ਪੀਣ ਦਾ। ਅਸੀਂ ਹੁਣ ਚਾਹ ਪੀਵਾਂਗੇ, ਫਿਰ ਬਾਅਦ ਚ ਬੰਨਾਂਗੇ ਲਾੜੇ ਦੇ ਪੱਗ। ਉਹ ਵੀ ਆਪਾਂ ਹੋ ਗਏ ਆ ਤਿਆਰ ਸ਼ਿਆਰ, ਠੀਕ ਹੈ ਜੀ। ਦਮਾਲਾ ਲਿਆ ਆਪਾਂ ਸਜਾ, ਤੇ ਆਪਣੇ ਜਿਹੜੇ ਭਰਾ ਨੇ ਉਹ ਵੀ ਗਏ ਨੇ ਉਹ ਤਿਆਰ, ਤੇ ਚੈੱਕ ਕਰ ਸਕਦੇ ਹੋ ਦੋਨਾਂ ਨੂੰ। ਤੇ ਇਹ ਤਿਆਰੀ ਤਿਆਰੀ 'ਚ ਬੱਤੀ ਹੋ ਗਈ ਆ ਬੰਦ, ਤੇ ਬਾਬਾ ਜੀ ਦੇ ਆਉਣ ਦੀ ਦੇਰ ਆ ਤੇ ਨਾਲ ਹੀ ਆਪਾਂ ਨਿਕਲ ਜਾਣਾ। ਠੀਕ ਆ ਜੀ, ਬਸ ਆਉਣ ਵਾਲੇ ਆ ਬਾਬਾ ਜੀ ਵੀ, ਜਿੱਦਾਂ ਹੀ ਆ ਗਏ ਆਪਾਂ ਨਾਲ ਹੀ ਆਦਾ ਨਿਕਲ ਜਾਣਾ। ਮੈਂ ਕਰਾਂ ਫੋਨ। ਲਓ ਵੀ ਆਪਾਂ ਤਿਆਰ ਸ਼ਿਆਰ ਹੋ ਕੇ ਪਹੁੰਚ ਚੁੱਕੇ ਆ ਅਰਮਾਨ ਰਿਜ਼ੋਰਟ। ਤੇ ਬਾਬਾ ਭਲੀ ਕਰੇ। ਓਏ ਖੋਲੋ ਇਹਨੂੰ ਬਾਬਾ ਜੀ, ਕੀ ਕਰਦੇ? ਕਿਹਨੂੰ ਖਿੱਚ?
ਆਹੋ, ਉਹੀ ਗੁੱਲੀ, ਉਹੀ ਇਹਨੂੰ ਛੱਡ ਤੂੰ, ਗੁੱਲੀ ਖਿੱਚ।
ਉਹ ਤੇਰੀ ਭਲੀ ਹੋ ਜਾਵੇ। ਆ ਲਓ ਬਈ, ਆਪਾਂ ਪਹੁੰਚ ਗਏ ਆ ਪੈਲਸ ਤੇ ਆਪਣੇ ਬੰਦੇ ਕੁਝ ਕੁਝ ਇੱਥੇ ਹੀ ਆ, ਪਤਾ ਨਹੀਂ ਕਿੱਥੇ ਗਏ ਆ। ਆਓ ਖਲੋਤੇ, ਕੀ ਬਾਤ ਹੈ। ਲਓ ਵੀ ਤਿਆਰੀਆਂ ਸ਼ਿਆਰੀਆਂ ਪੂਰੀਆਂ ਚੱਲ ਰਹੀਆਂ, ਬੰਦੇ ਸਾਰੇ ਆਪਣੇ ਹੀ ਆ।
ਗੱਲਾਂ ਕਰਦਾ ਹੀ ਸਾਲਾ ਵੇ। ਚੋਟੀ ਦਾ, ਚੋਟੀ ਦਾ ਬੰਦਾ ਨਹੀਂ।
ਇਹ ਕੀ ਮਤਲਬ, ਕੀ ਕੀ?
ਕੁਝ ਨਹੀਂ।
ਕਹਿੰਦਾ ਕਾਰ ਦੀ ਫੋਟੋ ਵਿਖਾਓ। ਨਹੀਂ ਆਪਾਂ ਦੁਨੀਆ ਚਾਰ ਛੱਡੀਏ ਸਾਲਾ ਉਹਨਾਂ ਨੂੰ।
ਲੱਭੀ ਬਾਰੇ ਘਰ ਦੇ ਮੈਂ ਵੇਖੇ ਆ।
ਵੇਖੇ ਆ ਨਾ ਬਾਹਰ।
ਅਰੇ ਵੇਖੇ ਆ।
ਘਰ ਦੇ ਮੇਰੇ ਘਰ ਫਰਕ ਆ ਕੋਈ?
ਕਿੱਦਾਂ ਵੇ ਤੂੰ? ਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਫੇ ਭਰਾ ਦੇ ਕਾਇਮ ਆ?
ਪਰ ਇੱਕ ਕਹਿੰਦਾ
ਆ ਬੰਦਾ ਵੇਖ ਲਓ, ਆਪਣਾ ਹੀ ਆ ਸਾਰੇ।
ਆ ਲੱਕ ਨੂੰ ਕੀ ਹੋਇਆ ਵਾ?
ਆ ਵੀ ਬੰਦਾ ਆਪਣਾ ਹੀ ਆ। ਕਿੱਦਾਂ ਫਿਰ, ਕਾਇਮ ਆ? ਹੋਰ ਕਿ ਨਵੀਂ ਤਾਜੀ? ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਆਪਾਂ ਚੱਲੀਏ ਹੁਣ ਅੰਦਰ, ਟਾਈਮ ਬੜਾ ਹੋ ਗਿਆ, ਅੱਗੇ ਇੱਕ ਪੈਲਸ ਹੋਰ ਜਾਣਾ ਅਜੇ।
ਕਿਹੜੇ ਚ?
ਕਿਆ ਬਾਤ ਹੈ ਬਾਬਾ ਜੀ, ਅਰਮਾਨ ਰਿਜ਼ੋਰਟ is ਸੋ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਓ ਮਾਈ ਗੌਡ।
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਬਾਕੀ ਬੰਦੇ ਕਿੱਥੇ ਆ ਤੁਹਾਡੇ?
ਇੱਥੇ ਹੁਣ ਪਕੌੜਾ ਪਾੜ ਗੇਮ ਚੱਲੂਗੀ। ਹੈ ਓਏ, ਪਕੌੜਾ ਪਾੜ ਗੇਮ ਮੰਨੇ।
ਚੱਲੇਗੀ ਚੱਲੇਗੀ।
ਲਓ ਵੀ, ਹੁਣ ਤੁਸੀਂ ਅੰਦਰੋਂ ਚੈੱਕ ਕਰੋ, ਅਰਮਾਨ ਰਿਜ਼ੋਰਟ ਬਹੁਤ ਹੀ ਵਧੀਆ ਬਣਿਆ ਅੰਦਰੋਂ। ਆਹ ਫੌਜਾਂ ਬੈਠੀਆਂ ਤੇ ਬਹੁਤ ਵਧੀਆ ਲੁੱਕ ਹੈ ਅੰਦਰੋਂ ਸਾਰੀ ਦੀ ਸਾਰੀ।
ਉਹ ਇੱਥੇ ਸਭ ਕਿਸੇ ਕਿਸੇ ਨਾਲ
ਤੇ ਕੁੱਲ ਮਿਲਾ ਕੇ ਆਪਾਂ ਹੁਣ ਥੋੜ੍ਹੀ ਜਿਹੀ ਭੁੱਖ ਬਹੁਤ ਲੱਗੀ ਹੋਈ ਆ, ਪਤਾ ਨਹੀਂ ਕੀ ਗੱਲ ਹੈ, ਇਹ ਖਾਣ ਨਾਲ ਜਾਣ ਨਹੀਂ ਦੇ ਤੇ ਮੇਰੇ ਹਾਲਾਤ ਮਾੜੇ ਹੋ ਰਹੇ ਨੇ। ਬਾਕੀ ਚਲੋ ਆਪਾਂ ਚੱਲਦੇ ਹਾਂ ਤੇ ਛਕਦੇ ਚੱਲਣ ਦੇ ਆ ਜੇ। ਤੇ ਸਾਡੇ ਲਾਈ ਮੂੰਹ ਤੇ ਮਾਰ ਗਿਆ ਵੀਡੀਓ ਇੱਕ ਵਾਰੀ, ਤੇ ਆ ਮੁੰਡਿਆਂ ਦੇ ਨਾਲ ਹੀ ਐ ਸ਼ਕਲਾਂ ਸਿੱਧੀਆਂ ਹੋ ਗਈਆਂ ਸੀ, ਹੁਣ ਤੇ ਫੋਨਾਂ 'ਚ ਵੜ ਗਏ ਆ,
ਨਹੀਂ, ਮੈਨੂੰ ਵੀਰ ਆਪਣਾ ਦੱਸ ਕੇ ਗਿਆ ਵਾ, ਉਹ ਦੱਸ ਕੇ ਗਿਆ ਵਾ।
ਅੱਗੇ ਸਿੱਧੀਆਂ ਹੋ ਗਈਆਂ ਸੀ ਸ਼ਕਲਾਂ। ਤੇ ਚੱਕਰ ਇਦਾਂ ਵਾ ਵੀ ਆਪਾਂ ਹੁਣ ਫਲ ਫਰੂਟ ਖਾ ਲਏ ਆ ਤੇ ਜੂਸ ਜਾਸ ਆਪਾਂ ਪੀ ਲਏ ਆ, ਤੇ ਫਿਲਹਾਲ ਬਹੁਤ ਹੈਂ ਨਾ ਚੱਲਣ ਦਿਆ ਹੋਵੇ ਯਾਰ, ਉਹ ਕਹਿੰਦੇ ਰਿਹਾ, ਕਹਿੰਦਾ ਲਾਈਵ ਚੱਲਣ ਦਿਆ।
ਤੇ ਵੀਰ ਜੀ ਨਹੀਂ, ਲਾਈਵ ਨਹੀਂ ਜੇ ਚੱਲਣ ਡਿਆ, ਇਹਨੂੰ ਪੁੱਛੋ ਮੜਿਆ, ਲਾਈਵ ਨਹੀਂ ਚੱਲਣ ਡਿਆ ਹੈਗਾ।
ਬਾਕੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੇਖੀ ਦੇਖੀ ਜਾਏਗੀ, ਲਾਈਵ ਨਾ ਚੱਲਣ ਦਿਆ ਹੋਵੇ। ਬਾਕੀ ਗੱਲ ਮੁੱਕਦੀ ਆ ਇੱਥੇ ਕਿ ਆਪਾਂ ਇੱਥੋਂ ਹੁਣ ਛਕੀਏ ਪਕੌੜਾ ਰੱਜ ਕੇ ਠੀਕ ਆ ਜੀ, ਤੇ ਉਸ ਤੋਂ ਬਾਅਦ ਆਪਾਂ ਚੱਲੀਏ
ਸ਼ੂਟ ਫੋਟੋਆਂ ਖਿੱਚਣ।
ਉਹ ਫੋਟੋ, ਅੱਛਾ ਫੋਟੋਆਂ ਖਿੱਚਣੀਆਂ ਬਾਕੀ ਅਜੇ ਇਹਨਾਂ ਦੀਆਂ, ਤੇ ਅਜੇ ਦੂਜਾ ਵੀ ਹੈਗਾ ਵਿਆਹ, ਅਸੀਂ ਉੱਧਰ ਵੀ ਜਾਣਾ।
ਦੂਜਾ ਵਿਆਹ ਵੀ ਹੈਗਾ, ਉਹ ਵੀ ਦੱਸ ਦੋ।
ਇੱਧਰੋਂ ਪਕੌੜਾ, ਉੱਧਰੋਂ ਰੋਟੀ, ਦੋਨੇ ਕੰਮ ਚੱਲਣਗੇ, ਕਿਸੇ ਵੱਲੋਂ ਕੋਈ ਘਾਟਾ ਨਹੀਂ ਖਾਣਾ ਇਹਨਾਂ ਨੇ। ਚਲੋ ਬਈ, ਲਓ ਬਈ, ਕਿਉਂ ਚੱਲਦੀਆਂ ਕਿ ਨਹੀਂ ਚੀਜ਼ਾਂ ਖਾਣ ਵੇਲੇ?
ਕਦੇ ਵਿਆਹ 'ਚ ਜਾਂਦੇ ਵੇ।
ਇਹ ਖਾਂਦੇ ਨਹੀਂ, ਪਤਾ ਨਹੀਂ ਕਿਉਂ, ਬਾਬਾ ਜੀ ਵੀ ਨਹੀਂ ਖਾਂਦੇ ਤੇ ਆਪਾਂ ਤੇ ਛਕਲਨੇ ਆ, ਹੌਲੀ ਹੌਲੀ ਛਕਾਂਗੇ ਆਪਾਂ। ਹੋਰ ਵੀ ਅਜੇ ਬਹੁਤ ਸਟਾਲ ਲੱਗਾ, ਅਜੇ ਧੂੜ ਪਟਣੀ ਆ ਤੇ ਦੂਜੇ ਪੈਲਸ ਲਈ ਵੀ ਕੁਝ ਰੱਖਣਾ, ਢਿੱਡ 'ਚ ਜਗ੍ਹਾ ਰੱਖਣੀ ਆ। ਕੀ ਕਹਿਣਾ ਕਰਿਓ ਆ ਭਾਰੀ, ਸਕੈਨਰ ਔਰ ਕਰਿਓ ਕਹਿੰਦਾ
ਮੀਡੀਅਮ ਕਰਿਓ, ਲਾਰਜ ਨਹੀਂ।
ਤਾਂ ਆਂਦਾ ਸਕੈਨਰ ਮੀਡੀਅਮ ਹੁੰਦੇ, ਮੀਡੀਅਮ ਹੋਵੇ।
ਰਮਨ, ਮੇਰੀ ਗੱਲ ਸੁਣ, ਤੇਰੇ ਤੇ ਤੇਰੇ ਅਕਾਊਂਟ 'ਚ ਕਿੰਨੇ ਦੀ ਐਂਟਰੀ ਆ ਪੈਸਿਆਂ ਦੀ? ਕਿੰਨੇ ਪੈਸੇ ਆ?
ਓਏ ਲਓ ਜੀ, ਅਸੀਂ ਖਾਣ ਲੱਗੇ ਹੁਣ ਪੀਜ਼ਾ।
ਪਤਾ ਨਹੀਂ ਕਿਉਂ, ਦੱਸ। 15,000 ਲੈਣੇ ਲੂਣੇ ਨਹੀਂ ਤੂੰ ਮੈਨੂੰ 5-10 ਮਿੰਟ ਬਾਅਦ ਵਾਪਸ ਕਰ ਦੇਣੇ।
ਮਤਲਬ ਇੱਥੇ ਥੋੜੀਆਂ ਚੀਜ਼ਾਂ ਖਾਣੀਆਂ, ਬਾਕੀ ਉਧਰ ਦਾ ਕੰਮ ਆਪਣਾ, ਉਧਰ ਵੀ ਛਕਣੇ ਆ ਜੀ ਜਾ ਕੇ ਅਸੀਂ।
ਪਾ ਦੇ ਫਿਰ।
ਬਾਕੀ ਚਲੋ ਇਹ ਕਹਿੰਦੇ ਸਕੈਨਰ ਔਨ ਕਰੋ ਭਾਈ, ਇਹਨਾਂ ਦਾ ਪੈਸੇ ਪਾ ਦਈਏ।
ਮੈਨੂੰ ਇਹ ਨਹੀਂ ਪਤਾ ਕਿੰਨੇ ਦੀ ਆ। ਹੋਏ
ਮੈਂ ਕੁੱਤਿਓ ਵਿਆਹ ਆਏ ਜੀ।
ਲੈ,
ਮਸਾਂ ਹੀ ਤਰਲੇ ਮਾਰ ਮਾਰ ਇਹਨਾਂ ਨੂੰ ਪੀਜ਼ਾ ਮਿਲਿਆ ਦੋਵਾਂ ਨੂੰ।
ਸਹੀ ਗੱਲ ਜੀ।
ਇਹ ਤਾਂ ਲਾਗੇ ਵੈਸੇ ਖਲੋਤਾ ਸੀ, ਇਹਨੇ ਹੀ ਦਵਾਇਆ ਇਹ।
ਆਹ ਵੇਖੋ,
ਤਰਲੇ ਆ, ਤਰਲਿਆਂ ਦੇ ਮਿਲਿਆ, ਤਰਲਿਆਂ ਦੇ।
ਇਹਨੂੰ ਦਹਾਂ ਦੀ
ਪੀਸ ਵੀ ਇੱਕ ਇੱਕ ਹੀ ਮਿਲਿਆ ਤਰਲਿਆਂ ਤੇ ਵੀ। ਪੂਰਾ ਲੈ ਕੇ ਆਉਂਦੇ ਗੱਲ ਫੇਰ ਹੀ।
ਭਾਜੀ ਕਹਿੰਦੇ ਨਾ ਇਹ ਉਹਦੇ ਅੱਗੇ ਕੀ ਉਹ ਇਦਾਂ
ਚਲੋ ਚੁੱਪ ਕਰੋ, ਬਕਵਾਸ ਬੰਦ ਕਰੋ।
ਸਬਰ ਦਾ ਫਲ ਮਿੱਠਾ ਹੁੰਦਾ, ਪਰ ਇਹਨਾਂ ਨੂੰ ਕੱਚਾ ਮਿਲਿਆ, ਮੈਨੂੰ ਪੱਕਿਆ ਮਿਲਿਆ।
ਸਬਰ ਦਾ ਫਲ ਮਿਲਦਾ। ਭਾਜੀ ਇਹਨਾਂ ਨੇ ਇਹ ਭਾਜੀ ਇੱਥੇ ਘੰਟਾ ਇੱਕ ਖਲੋਤੇ ਨੇ, ਇਹਨਾਂ ਨੂੰ ਆਪਾਂ ਬੜਾ ਕਿਹਾ ਚਲੋ ਹੋਰ ਕਿਤੋਂ ਘੁੰਮ ਆਈਏ, ਇਹ ਕਹਿੰਦੇ ਨਹੀਂ ਖਾ ਕੇ ਹੀ ਜਾਣਾ ਹੈ, ਹੁਣ ਇਹਨਾਂ ਨੂੰ ਮਿਲ ਗਿਆ ਇਹ।
ਚਲੋ ਖਾਓ ਤੇ ਅਗਲੀ ਲੋਕੇਸ਼ਨ ਤੇ।
ਲਓ ਜੀ, ਫੋਟੋ ਸ਼ੂਟ ਕਰਦੇ ਹੋਏ ਤੇ ਆਪਣੇ ਕੋਲ ਦਿਲ ਵਾਲੀ ਆ ਗਈ ਹੈ ਚਾਹ। ਆ ਵੀਰ ਗਿਆ ਫੜਾ ਕੇ ਤੇ ਬਾਬਾ ਜੀ ਫੋਟੋ ਖਿਚਾ ਰਹੇ ਨੇ ਤੇ ਆਪਣਾ ਵੀ ਵੀਰ ਸਾਰੇ ਫੋਟੋਆਂ ਖਿਚਾ ਰਹੇ, ਉਹ ਵੀ ਖਿਚਾ ਰਿਹਾ ਤੇ ਬਾਬਾ ਭਲੀ ਕਰੇ ਇਹਨਾਂ ਦੀ। ਪਹਿਲਾਂ ਮੈਂ ਫੋਟੋ ਖਿੱਚਦਾ, ਫਿਰ ਤੁਹਾਡੇ ਨਾਲ ਮੈਂ ਕਰਦਾ ਗੱਲ। ਇਹ ਮੈਨੂੰ ਹਰ ਵਾਰੀ ਇੱਦਾਂ ਹੀ ਕਹਿੰਦੇ ਆਹ ਫੋਟੋ ਖਿੱਚ ਲੈਂਦੇ, ਜਦੋਂ ਮੇਰੀ ਵਾਰੀ ਆਉਂਦੀ ਸਾਲੇ ਭੱਜ ਜਾਂਦੇ ਉੱਤੇ ਉੱਤੇ ਗਏ ਹੁਣ। ਤੇ ਚਲੋ ਆਪਾਂ ਜਿਹੜਾ ਦਿਲ ਸੀਗਾ ਉਹ ਕਰਤਾ ਮਿੱਟੀ, ਆਪਾਂ ਚੱਲੀਏ ਹੁਣ। ਉਹ ਕਿੱਥੇ ਗਏ ਜੇ?
ਪੰਜਾਂ ਚ ਕੁੱਟਿਆ ਤੇ ਔਖਾ ਨਾ ਵਾ ਖੜ ਤੇਰੀ ਨਾਨੂੰ ਵੀ ਔਖਾ ਨਾ ਖੜ ਜਾ ਜਰਾ ਇਹ ਤੇਰੀ।
ਲੈ ਵੇਖ, ਗੈਂਗ ਸਾਰੀ ਤੁਰਦੀ ਜਾਂਦੀ ਆ। ਚਲੋ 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 ਚਲੋ।
ਮੈਂ ਕਹਿੰਦਾ ਪੀਜ਼ਾ ਖਾਈਏ ਹੋਰ, ਮੈਨੂੰ ਮੂੰਹ ਬੜਾ ਸਵਾਦ ਲੱਗਾ, ਪੂਰਾ ਲਾਲ ਕਰਾ ਕੇ ਲਿਆਂਦਾ, ਪੂਰਾ ਲਾਲ ਮੈਂ ਪੀਜ਼ਾ ਖਾ ਲਈਏ, ਸਵਾਦ ਲੱਗਾ ਸੀ ਬਾਬਾ।
ਫੇਰ ਕਹੀਂ, ਫੇਰ ਕਹੀਂ ਕੀ ਕਿਹਾ ਈ? ਫੇਰ ਕਹੀਂ ਕੀ ਕਿਹਾ ਈ? ਉਹ ਲੈ ਠੀਕ ਹੈ ਮਹਾਰਾਜ।
ਆਹ ਠੰਡੀ ਠਾਰ ਖੋਏ ਵਾਲੀ ਲਾਈ ਇਹਨਾਂ ਨੇ।
ਬਣ ਗਈ, ਬਣ ਗਈ, ਬਣ ਗਈ ਬਾਬਾ ਜੀ।
ਘੰਟੀ ਕਿੱਥੇ ਆ?
ਘੰਟੀ ਇੱਥੇ ਹੀ ਆ।
ਉਹ ਵੀਰ ਕੋ ਫੜ ਇੱਧਰ।
ਮੈਂ ਘੰਟੀ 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 ਘੰਟੀ
ਘੰਟੀ ਭੇਜੀ ਕਿਰਾਏ ਤੇ, ਘੰਟੀ ਕਿਰਾਏ ਤੇ ਭੇਜੀ।
ਹੈਲੋ ਵੀਰ ਜੀ, ਇੰਨੀਆਂ ਲੈ ਕਿੱਧਰ ਚੱਲਿਆ ਵਾ?
ਵੀਰੇ ਸਾਰੀਆਂ ਲੈ ਕੇ ਦੌੜ ਗਿਆ, ਸਾਰੀਆਂ ਲੈ ਕੇ ਦੌੜ ਗਿਆ।
ਬਾਬਾ ਜੀ, ਬਾਬਾ ਜੀ, ਕੁਲਫੀ ਖਾਓਗੇ?
ਨਹੀਂ ਨਹੀਂ, ਤੂੰ ਖਾ ਭਰਾ। ਇਹ ਉਹ ਵਾਲੀ ਜਿਹੜੀ ਪਾਕਿਸਤਾਨੀ ਨਹੀਂ ਕਹਿੰਦੇ ਹੁੰਦੇ,
ਸਾਲੇ ਇਹ ਤੇ ਮਸਾਇਲ ਹੀ ਆ।
ਹਲਵਾਈ ਉਹ ਬਿਨਾਂ ਸੀਟੀ ਵਾਲੀ।
ਨਹੀਂ ਨਹੀਂ ਨਹੀਂ, ਏਦਾਂ।
ਇੱਥੇ ਰੱਖ ਟੱਕੀ। ਮੁੰਡੇ ਆਤ ਕਰਾਉਂਦੇ, ਉਹਨੂੰ ਪੁੱਛਣ ਦੇ ਆ ਵੀ ਟੱਲੀ ਕਿੱਥੇ ਤੇਰੀ ਜਾਂਦੇ। ਓਏ ਮੰਨੇ ਬਾਬਾ ਜੀ, ਉਹਨੂੰ ਪਤਾ ਕੀ ਪੁੱਛਣ ਦੇ ਆਂਦੇ, ਤੇਰੇ ਟੱਲੀ ਕਿੱਥੇ ਆ?
ਮੈਡਮਾਂ ਵੇਖ।
ਵੇਖੋ ਭਾਈ, ਇੱਕ ਵਿਆਹ ਇਹਨਾਂ ਨੂੰ ਖਵਾਤਾ ਵਾ, ਰੱਜੇ ਨਹੀਂ ਅਜੇ ਨਾ।
ਦੂਜੇ ਤੇ ਚੱਲੇ
ਸਵਾਲ ਇਹ ਰੱਜਣ ਵਾਲਾ ਸਵਾਲ ਨਾ ਸਾਡੇ ਤੋਂ ਬਹੁਤ ਦੂਰ ਆ।
सही पकड़े हैं।
ਇੱਕ ਵਿਆਹ ਆਪਾਂ ਖਵਾਤਾ ਵਾ ਤੇ ਦੂਜੇ ਦੀ ਆਪਾਂ ਤਿਆਰੀ ਕਸਣ ਦਏ ਆ ਤੇ ਢਿੱਡ 'ਚ ਜਗ੍ਹਾ ਹੈਗੀ ਹਲੇ, ਖਾਦਾ ਨਹੀਂ ਇੰਨਾ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ।
बात तो सही है।
ਤੇ ਵੇਖੋ ਹੁਣ ਇਹ ਮੂੰਹ ਵੇਖੋ ਇਹਨਾਂ ਦੇ, ਲੱਗਣ ਨਾ ਲੁੱਟਣ ਵਾਲੇ, ਉਹੀ ਲੁੱਟਣ ਚੱਲੇ ਬਾਹਰ। ਤਿਆਰੀ ਤਿਆਰੀ ਪੂਰੀ ਆ।
ਲੁੱਟਣ ਦੀ।
ਹਾਂ, ਇਧਰੋਂ ਆਪਾਂ ਇਹਨਾਂ ਨੂੰ ਪਕੌੜਾ ਕੋਈ ਨਹੀਂ ਖਾਦਾ, ਪੀਜ਼ਾ ਆਪਾਂ ਛੱਡਿਆ ਨਹੀਂ ਤੇ ਬਾਕੀ ਤੁਸੀਂ ਵੇਖ ਹੀ ਲਿਆ ਵੀਡੀਓ 'ਚ। ਇਹ ਹੁਣ ਇਹ ਆਪਣੇ ਆ ਜਿਹੜਾ ਬੰਦਾ ਨਾ ਆ ਖਾਣ ਪੀਣ 'ਚ ਪੂਰਾ ਮਾਹਿਰ ਆ ਕੇ ਧੂੜ ਪੜ ਦੇਣੀ ਆ।
ਹੁਣ ਉੱਥੇ
ਠੀਕ ਆ, ਬਾਕੀ ਦਿਨ ਪਹੁੰਚ ਕੇ ਮਿਲਦੇ ਆ ਉੱਥੇ। ਓ ਹੋ ਹੋ ਹੋ, ਬਾਬਾ ਜੀ ਦਾ ਬਾਟਾ ਤੇ ਰਹਿ ਚੱਲਾ। ਲਓ ਜੀ, ਆਪਾਂ ਪਹੁੰਚ ਗਏ ਆ ਖੁਸ਼ੀ ਵਾਟਿਕਾ।
ਉਹ ਚਮਚਾ ਥੱਲੇ ਸੁੱਟ। ਸ਼ੀਸ਼ਾ ਛੱਡੋ, ਸ਼ੀਸ਼ਾ।
ਚੈੱਕ ਕਰੋ ਪਰਸਨੈਲਿਟੀ ਸਾਡੀ ਆ ਕੋ ਸਾਹਮਣੇ ਸ਼ੀਸ਼ੇ ਦੇ।
ਖੁਸ਼ੀ ਵਾਟਿਕਾ।
ਆਹ ਪੰਜੇ ਹੁੰਦੇ ਉੱਠਦੇ ਆਪਾਂ, ਕਿਉਂ ਇਹਨਾਂ ਨੂੰ ਤਾਂ ਪਤਾ ਹੀ ਕੁਝ ਨਹੀਂ ਇਹਨਾਂ ਨੂੰ।
ਵਧੀਆ ਬਣਿਆ ਵਾ ਖੁਸ਼ੀ ਵਾਟਿਕਾ, ਬਹੁਤ ਸ਼ਾਨਦਾਰ ਬਣਿਆ, ਕਿਆ ਬਾਤ ਹੈ। ਤੇ ਬਾਬਾ ਭਲੀ ਕਰੇ। ਆਪਾਂ ਇੱਥੇ ਆ ਹੁਣ, ਆਪਾਂ ਇੱਥੋਂ ਛੇਤੀ ਨਿਕਲਣ ਦੀ ਕੋਸ਼ਿਸ਼ ਕਰਨੀ ਆ ਕਿਉਂਕਿ ਅੰਮ੍ਰਿਤਸਰ ਵੀ ਜਾਣਾ ਆ। ਤੇ ਅੱਜ ਦੇ ਦਿਨ ਦਾ ਇਹ ਦੂਜਾ ਵਿਆਹ ਵਾ, ਉਹਦੇ ਵਿੱਚੋਂ ਆਪਣੀ ਰੋਟੀ ਚੱਲਣ ਦੀ ਆ। ਵੇਖ ਲਓ ਵਿਆਹ ਵੇਖੋ, ਬਾਬਾ ਦਿੰਦਾ ਭੰਡਾਰ ਭਰ ਕੇ। ਤੇ ਇੱਧਰ ਵੇਖੋ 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 ਵੇਖੋ, ਵੇਖਿਆ ਇਹ ਆਪਣੀ ਆਪਣੀ ਥਾਲੀ ਛੱਡ ਕੇ ਤੇ ਇੱਧਰ ਆ ਗਿਆ ਹੁਣ।
ਜੂਠੀਆਂ ਪਲੇਟਾਂ ਹੀ ਮੰਮਾ ਇਹ। ਆ ਜੂਠੀਆਂ ਪਲੇਟਾਂ ਹੀ ਉਹ।
ਇਦਾਂ ਹੀ ਹੁੰਦਾ ਹੁੰਦਾ ਵਾ, ਇਦਾਂ ਹੀ ਹੁੰਦਾ ਹੁੰਦਾ ਵਾ। ਤੇ ਵੇਖੋ ਮੈਂ ਵੀ ਛਕਣ ਲੱਗਾ ਵਾਂ, ਬਸ ਅਸੀਂ ਵੀ ਧੂੜਾ ਪੱਟੀਏ, ਮੁੜ ਕੇ ਅੰਮ੍ਰਿਤਸਰ ਚੱਲੀਏ।
ਮਾਨ ਸਤਿਕਾਰ। ਸਾਡੇ ਇਸ਼ੂ ਭਾਜੀ ਵੱਲੋਂ ਬਹੁਤ ਸਾਰਾ ਮਾਨ ਸਤਿਕਾਰ। Thank you.
ਜੀਣਾ ਤੇਰੇ ਨਾਲ, ਮਰਨਾ ਏ ਤੇਰੇ ਨਾਲ, ਜੀਣਾ ਤੇਰੇ ਨਾਲ, ਮਰਨਾ।
ਲਓ ਵੀ ਆਪਾਂ ਕਰੀਏ ਪੈਲਸ ਨੂੰ ਅਲਵਿਦਾ ਤੇ ਆਪਾਂ ਚੱਲੀਏ ਹੁਣ ਅੰਮ੍ਰਿਤਸਰ ਵੱਲ, ਕਿਉਂਕਿ ਆਪਾਂ ਆਲਮੋਸਟ ਬਹੁਤ ਲੇਟ ਹੋ ਗਏ ਆ। ਤੇ ਆਪਾਂ ਚੱਲੀਏ ਅੰਮ੍ਰਿਤਸਰ ਵੱਲ ਨੂੰ ਤੇ ਉੱਥੋਂ ਵਾਪਸ ਵੀ ਆਉਣਾ ਵਾ। ਤੇ ਤੁਸੀਂ ਮੁੰਡਾ ਤਾਂ ਵੇਖ ਹੀ ਲਿਆ ਵੀਡੀਓ 'ਚ। ਬਾਕੀ ਮਿਲਦੇ ਆ ਤੁਹਾਨੂੰ ਹੁਣ ਅੰਮ੍ਰਿਤਸਰ ਜਾ ਕੇ। ਠੀਕ ਆ ਜੀ। ਲਓ ਵੀ ਚੈੱਕ ਕਰੋ ਅੰਮ੍ਰਿਤਸਰ, ਰਸ਼ ਬਹੁਤ ਜ਼ਿਆਦਾ ਹੁੰਦਾ ਇਸ ਟਾਈਮ ਅੰਮ੍ਰਿਤਸਰ 'ਚ। ਤੇ ਆਪਾਂ ਪਹਿਲਾਂ ਜਾਵਾਂਗੇ ਬਾਬਾ ਜੀ ਦੀ ਭੈਣ ਦੇ ਘਰ, ਫਿਰ ਉਧਰੋਂ ਅਸੀਂ ਫੜਾਂਗੇ ਮੋਟਰਸਾਈਕਲ ਤੇ ਫਿਰ ਅਸੀਂ ਜਾਵਾਂਗੇ ਜਿਹੜਾ ਸਮਾਨ ਲੈਣ ਜਾਣਾ ਨਾ ਆਪਣਾ, ਉਹ ਲੈਣ ਜਾਵਾਂਗੇ ਫਿਰ। ਜੀ ਆਪਾਂ ਗਏ ਹਾਂ ਤੇਗਾ ਲੈਣ, ਅਤੇ ਜਿਹੜੀ ਚੀਜ਼ ਲੈਣੀ ਆ ਉਹ ਮੈਂ ਲੈ ਕੇ ਰਹਿਣੀ ਆ। ਤੇ ਆਪਾਂ ਆਏ ਆ ਬਾਬਾ ਜੀ ਦੀ ਭੈਣ ਘਰ, ਤੇਗਾਂ ਆਪਾਂ ਲੈ ਲਈਆਂ ਵਾ। ਰਾਤ ਦੇ ਹੋ ਗਏ ਆ 10:30 ਵਜੇ ਦੇ ਕਰੀਬ, ਅਸੀਂ ਅਜੇ ਅੰਮ੍ਰਿਤਸਰ ਹੀ ਫਿਰਨੇ ਆ। ਚਲੋ ਲੈਪਟਾਪ ਆਪਾਂ ਲੈ ਲਿਆ, ਗੱਡੀ ਅੰਦਰ ਪਿਆ ਆ। ਬਾਕੀ ਇਹ ਵੀ ਕਹਿੰਦੇ ਕੁਲਫੀਆਂ ਖਵਾ ਦਈਏ ਇਹਨਾਂ ਨੂੰ, ਆਪਾਂ ਛਕਾਈਏ ਕੁਲਫੀਆਂ। ਬਾਬਾ ਜੀ ਆ ਗਏ ਆ, ਬਾਕੀ ਪੁੱਛੋ ਤੇ ਜੋ ਚੀਜ਼ ਲੈਣੀ ਆ ਛਕਾਓ ਉਹਨਾਂ ਨੂੰ। ਬਾਬਾ ਜੀ ਮੈਂ ਕਿਹੜਾ ਕੁਝ ਕਿਹਾ। ਵੇਖੋ ਵੇਖੋ, ਬਾਕੀ ਗੱਲਾਂ ਦੀਆਂ ਗੱਲਾਂ, ਥੱਕ ਬਹੁਤ ਗਏ ਆ। ਤੁਹਾਨੂੰ ਮਿਲਦੇ ਆ ਹੁਣ ਬਟਾਲੇ ਜਾ ਕੇ, ਜਦੋਂ ਘਰ ਪਹੁੰਚਾਂਗੇ ਨਾ ਉੱਥੇ ਜਾ ਕੇ ਕਰਾਂਗੇ ਵਲੋਗ ਦੀ ਐਂਡਿੰਗ। ਠੀਕ ਆ ਜੀ। ਪਰ ਅਸੀਂ ਅਜੇ 10:30 ਹੋ ਚੁੱਕੇ, ਅਸੀਂ ਅਜੇ ਵੀ ਇੱਥੇ ਅੰਮ੍ਰਿਤਸਰ 'ਚ ਹੀ ਫਿਰਨ ਦੇ ਹਾਂ। ਲੋ ਵੀ ਮਿੱਤਰੋ, ਅਸੀਂ ਕਰਨ ਲੱਗੇ ਹਾਂ ਇੱਥੇ ਵਲੋਗ ਦੀ ਐਂਡਿੰਗ, ਕਿਉਂਕਿ ਮੈਂ ਪਹੁੰਚ ਚੁੱਕਿਆ ਘਰ। ਸੋ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵਲੋਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਰੱਬ ਰਾਖਾ, ਮਾਲਕ ਮਿਹਰ ਕਰਨ। ਉਹ ਜਿੰਨਾ ਵੀ ਪਿਆਰ ਦਿੱਤਾ ਤੁਹਾਡਾ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ।